ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਟਰੈਕਟਰ ਲੈ ਕੇ ਆਏ ਹਾਂ ਜੀ, 735, 97 ਮਾਡਲ, 1,40,000 ਰੁਪਿਆ ਰੇਟ ਆ। ਬਾਕੀ ਸਿਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਬਾਈ, ਇਹ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਬਰਨਾਲਾ ਹੀ ਹੈ ਜੀ।
ਬਰਨਾਲਾ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 88474 ਜੀ।
ਹਾਂਜੀ।
49204 ਜੀ।
ਠੀਕ ਹੈ, ਤੇ ਆਹ ਨਾਮ ਕੀ ਹੈ ਜੀ ਆਪਣਾ?
ਆਪਣਾ ਰੇਸ਼ਮ ਹੈ ਜੀ।
ਤੇ ਇਹ ਪਲਾਟ ਨੰਬਰ ਪਤਾ ਹੈ ਜੀ, ਬਰਨਾਲਾ ਟਰੈਕਟਰ ਮੰਡੀ ਤੇ ਕਾ ਹੈਗਾ ਜੀ?
ਹਾਂ ਜੀ, ਤਰਕਸ਼ੀਲ ਚੌਂਕ ਚ ਲੱਗਦੀ ਹੈ ਜੀ ਮੰਡੀ।
ਠੀਕ ਹੈ, ਇਹ ਪਲਾਟ ਨੰਬਰ ਹੈਗੀ ਆ ਕਹੀਂ?
ਪਲਾਟ ਨੰਬਰ ਨਹੀਂ ਹੈਗਾ ਜੀ।
ਠੀਕ ਹੈ, ਇਹ ਚੌਂਕ 'ਚ ਲੱਗਦੀ ਆ ਮੰਡੀ ਜੀ। ਬਾਈ ਇੱਥੇ ਟਰੈਕਟਰ ਲਿਆਉਂਦਾ ਤੇ ਬਾਕੀ ਸਿਰੇ ਘਰੇ ਹੁੰਦੇ ਆ ਬਾਈ ਟਰੈਕਟਰ ਆਪਣੇ?
ਲੋਕਲ ਹੀ ਆ ਘਰ ਆਪਣੇ ਇੱਥੇ।
ਲੋਕਲ ਆ, ਬਾਈ ਨੂੰ ਫੋਨ ਕਰਕੇ ਤੁਸੀਂ ਆ ਸਕਦੇ ਹੋ, ਤੁਹਾਨੂੰ ਟਰੈਕਟਰ ਦਿਖਾਉਣਾ ਹੈ 735। ਇਹ ਟਰੈਕਟਰ ਬਾਈ ਪੰਜਾਬ ਨੰਬਰ ਹੈ?
ਪੰਜਾਬ ਨੰਬਰ, ਸਾਰਾ ਓਰੀਜਨਲ ਹੈ।
ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਾਇਰ ਕਿੰਨੇ ਕਾ ਬਾਈ ਇਹਦੇ?
ਟਾਇਰ 60 ਪੈਸੇ, ਮੂਹਰਲੇ 75 ਪੈਸੇ।
ਮੂਹਰਲੇ 75 ਪੈਸੇ, ਡੈਕ ਡੁੱਕ ਲੱਗਿਆ ਜੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ। ਬਾਕੀ ਸਿਰੇ ਮੌਕੇ ਤੇ ਦੇਣਾ ਕਿੰਨੇ ਦਾ ਬਾਈ ਇਹ?
1,25,000 ਦਾ, ਹਾਂ ਨਾ ਲਾਸਟ।
1,25,000 ਦਾ ਹਾਂ ਨਾ ਹੋ ਜੂ ਜੀ। 1,40,000 ਰੁਪਿਆ ਰੇਟ ਆ, ਬਾਈ ਨੂੰ ਫੋਨ ਕਰਕੇ ਆ ਸਕਦੇ ਹੋ। ਇੱਧਰ ਤੁਹਾਡੇ ਕੋਲੇ ਲੈ ਕੇ ਆਏ ਜੀ 2511, 2511, 87 ਮਾਡਲ ਜੀ, 95,000 ਰੁਪਿਆ ਰੇਟ ਹੈ। ਟਰੈਕਟਰ ਦੇਖ ਸਕਦੇ ਹੋ, ਸਾਰਾ ਓਰੀਜਨਲ ਆ ਬਾਈ ਇਹ ਵੀ?
ਹਾਂ, ਸਾਰਾ ਓਰੀਜਨਲ।
ਮਾਡਲ ਦੇ ਹਿਸਾਬ ਨਾਲ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਟਾਇਰ ਨਵੇਂ ਆ, ਮਗਰਲੇ ਟਾਇਰ।
ਚੌਂਕੜਾ ਟਾਇਰ ਜਮਾ ਨਵਾਂ ਜੀ, ਮਗਰਲੇ 13 ਦੇ ਆ, ਦੇਖ ਸਕਦੇ ਹੋ। ਇਹ ਵੀ ਪੰਜਾਬ ਨੰਬਰ ਹੈ ਜੀ?
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ। ਇਹ ਮੌਕੇ ਤੇ ਕਿੰਨੇ ਦਾ ਦੇਣਾ ਜੀ ਆਪਾਂ?
88,000 ਦਾ ਹੋ ਜੂ ਮੌਕੇ ਤੇ।
ਮੌਕੇ ਤੇ 88,000 ਦਾ ਟਰੈਕਟਰ ਮਿਲ ਜੂ। ਦੇਖ ਸਕਦੇ ਹੋ ਜੀ, ਮਾਡਲ ਦੇ ਹਿਸਾਬ ਨਾਲ ਪੂਰਾ ਓਰੀਜਨਲ ਟਰੈਕਟਰ ਪਿਆ। ਇੱਧਰ ਫੇਰ ਤੁਹਾਡੇ ਕੋਲੇ ਲੈ ਕੇ ਆਏ ਆ ਜੀ 735, 735, 97 ਮਾਡਲ ਹੈ ਜੀ ਇਹ ਟਰੈਕਟਰ, ਦੇਖ ਸਕਦੇ ਹੋ। 1,38,000 ਰੁਪਿਆ ਰੇਟ ਹੈ। ਪੰਜਾਬ ਨੰਬਰ ਹੈ ਬਾਈ ਇਹ ਵੀ?
ਪੰਜਾਬ ਨੰਬਰ ਹੈ।
ਸਾਰਾ ਓਰੀਜਨਲ ਹੈ ਜੀ?
ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਾਇਰ ਟੂਰ ਕਿੰਨੇ ਕਾ ਬਾਈ ਇਹਦੇ?
ਇਹ 60 ਪੈਸੇ ਟਾਇਰ ਹੈ ਜੀ।
60 ਪੈਸੇ ਟਾਇਰ ਹੈ, ਦੇਖ ਸਕਦੇ ਹੋ। ਸਾਰਾ ਓਰੀਜਨਲ ਟਰੈਕਟਰ ਪਿਆ ਜੀ, ਪੰਜਾਬ ਨੰਬਰ ਟਰੈਕਟਰ ਹੈ। ਟਰੈਕਟਰ ਮੰਡੀ ਬਰਨਾਲਾ ਚ ਤਰਕਸ਼ੀਲ ਚੌਂਕ ਚ ਬਾਈ ਮੰਡੀ ਲਾਉਂਦਾ। ਬਾਕੀ ਸਿਰੇ ਘਰੇ ਵੀ ਟਰੈਕਟਰ ਹੁੰਦੇ ਆ, ਬਾਈ ਨੂੰ ਫੋਨ ਕਰਕੇ ਤੁਸੀਂ ਆ ਸਕਦੇ ਹੋ। ਪਹਿਲੀਆਂ ਤੁਹਾਨੂੰ ਮੋਬਾਈਲ ਨੰਬਰ ਦਿੱਤਾ। ਇਹ ਕਿੰਨੇ ਦਾ ਦੇਣਾ ਬਾਈ ਮੌਕੇ ਤੇ ਆਪਾਂ? 1.25 ਲੱਖ ਰੁਪਏ ਦਾ ਮਿਲ ਜੂ ਟਰੈਕਟਰ ਇਹ, ਦੇਖ ਸਕਦੇ ਹੋ। ਇੱਧਰ ਫੇਰ 735 ਆ ਗਿਆ ਜੀ।
ਇਹ 92 ਮਾਡਲ ਹੈ ਜੀ।
735, 92 ਮਾਡਲ ਜੀ, ਟਰੈਕਟਰ ਦੇਖ ਸਕਦੇ ਹੋ। ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈ ਜੀ ਤੇ ਪੰਜਾਬ ਨੰਬਰ ਹੀ ਹੈ ਬਾਈ?
ਹਾਂਜੀ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ। ਤੇ ਟਾਇਰ ਕਿੰਨੇ ਕਾ ਬਾਈ ਇਹਦੇ?
ਮੂਹਰਲੇ ਨਵੇਂ, ਮਗਰਲੇ ਭਾਵੇਂ 40 ਕੁ ਪੈਸੇ।
ਮਗਰਲੇ 40 ਕੁ ਪੈਸੇ ਆ, ਮੂਹਰਲੇ ਜਮਾ ਨਵੇਂ ਆ ਟਰੈਕਟਰ ਜੀ। ਬੈਟਰੀ ਬੂਟਰੀ ਦੇਖ ਸਕਦੇ ਹੋ, ਜਮਾ ਨਵੀਂ ਹੈ। ਤੇ ਬਾਕੀ ਸਿਰੇ ਮੌਕੇ ਤੇ ਦੇਣਾ ਕਿੰਨੇ ਦਾ ਬਈ ਆਪਾਂ?
95,000 ਦਾ।
ਇਹ 95,000 ਰੁਪਏ ਦਾ ਟਰੈਕਟਰ ਮਿਲ ਜੂ ਜੀ, ਦੇਖ ਸਕਦੇ ਹੋ। 1,10,000 ਰੁਪਿਆ ਰੇਟ ਹੈ। ਇੱਧਰ ਆ ਗਿਆ ਜੀ 855, 855, 2002 ਮਾਡਲ ਜੀ, 2,85,000 ਰੇਟ ਹੈ। ਇਹ ਵੀ ਸਾਰਾ ਓਰੀਜਨਲ ਹੈ ਬਾਈ?
ਸਾਰਾ ਓਰੀਜਨਲ, ਪਹਿਲੇ ਮਾਲਕ ਦਾ ਜੀ।
ਪਹਿਲੇ ਮਾਲਕ ਦਾ ਜੀ। ਦੇਖੋ, ਜਮਾ ਨਵੀਂ ਕੰਡੀਸ਼ਨ ਪਈ ਆ, ਪੂਰੀ ਸਾਫ਼ ਜੀ। ਬਾਕੀ ਸਿਰੇ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ?
ਟਾਇਰ ਨਵੀਂ ਹੈ ਜੀ।
ਚੌਂਕੜਾ ਜਮਾ ਨਵਾਂ ਟਾਇਰਾਂ ਦਾ, ਦੇਖ ਸਕਦੇ ਹੋ। ਟਰੈਕਟਰ ਤੁਹਾਡੇ ਸਾਹਮਣੇ ਜੀ, ਪੰਜਾਬ ਨੰਬਰ ਹੈ। ਤੇ ਬਾਕੀ ਸਿਰੇ ਬਾਈ ਮੌਕੇ ਤੇ ਕਿੰਨੇ ਦਾ ਹੋ ਜੂ?
ਇਹ 2,70,000 ਦਾ ਹੋ ਜੂ।
2,70,000 ਦਾ ਹੋ ਜੂ ਜੀ। ਟਰੈਕਟਰ ਦੇਖ ਕੇ ਤੁਸੀਂ ਮੁੜਨਾ ਨਹੀਂ, ਟਰੈਕਟਰ ਬਿਲਕੁਲ ਸਾਫ਼ ਹੈ ਜੀ ਪੂਰਾ। ਟਾਇਰ ਟੂਰ ਚੌਂਕੜਾ ਹੈ ਜੀ ਜਮਾ। ਬਾਕੀ ਸਿਰੇ ਤੁਹਾਨੂੰ ਦੁਬਾਰੇ ਬਾਈ ਦਾ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
88474 ਜੀ।
ਠੀਕ ਹੈ ਜੀ।
49204 ਜੀ।
ਲੋਕਲ ਬਰਨਾਲੇ ਬਾਈ ਮੰਡੀ ਲਾਉਂਦਾ, ਬਰਨਾਲੇ ਹੀ ਆਊਗਾ, ਬਾਈ ਨੂੰ ਫੋਨ ਕਰਕੇ ਆ ਸਕਦੇ ਹੋ ਜੀ। ਧੰਨਵਾਦ ਜੀ।